ਇਹ ਬਣੂ ਇਹਦਾ ਪੈਣਾ ਨਹੀਂ ਚਾਹੀਦਾ ਪ੍ਰਧਾਨ ਮੁੱਖ ਮੰਤਰੀ ਇਹ ਦਸ ਸਾਲ ਜਾ ਕੇ ਨੇ ਕਰਿਆ ਕੁਛ।
ਇਹਦਾ ਕੁੱਤਿਆਂ ਨੂੰ ਵੀ ਭੈੜੇ ਹੋ ਗਏ, ਕੁੱਤਾ ਵੀ ਦਸ ਦਿਨ ਆਈ ਜਾਂਦਾ, ਇੱਕ ਇੱਕ ਦਿਨ ਰੋਟੇ ਪਾ ਦੇ ਵਿੱਚ ਦਸ ਦਿਨ ਉਸੇ ਬਾਹਰ ਚ ਆਈ ਜਾਂਦਾ। ਇਹਦਾ ਕੁੱਤਿਆਂ ਨੂੰ ਵੀ ਭੈੜੇ ਹੋ ਗਏ।
ਕੋਈ ਪ- ਛੇ ਕਹਿ ਰਹੇ ਨੇ ਕਾਂਗਰਸ ਦੀਆਂ, ਪੰਜ ਇਹਨਾਂ ਦੀਆਂ, ਦੋ ਉਹਦੀਆਂ, ਅਕਾਲੀ ਵਿਹਲੇ।
ਸਾਨੂੰ ਕੁਛ ਨਹੀਂ ਕੋਈ ਦਿੰਦਾ, ਕੋਈ ਵੀ ਹੋ ਜਾ, ਚਾਹੇ ਸੌ ਬਦਲ ਜਾ।
ਕੋਈ ਇਮਾਨਦਾਰ ਨਹੀਂ ਰਹਿੰਦਾ, ਕੱਲਾ ਭਗਵੰਤ ਮਾਨ ਇਮਾਨਦਾਰ ਹੋਊ, ਹੋਰ ਕੋਈ ਨਹੀਂ ਹੈਗਾ।
ਜਾਂ ਠੀਕ ਤਾਂ ਫਿਰ ਉਹ ਦੋ ਹਜ਼ਾਰ ਦਿੰਦਾ ਸੀ, ਸਾਨੂੰ ਕੀ ਮਾੜਾ ਸੀ? ਦੋ ਹਜ਼ਾਰ ਦਿੰਦੇ ਸੀ ਸਾਨੂੰ, ਕਿਹੜਾ ਕੁਝ ਖੋਂਦਾ ਸੀ ਉਹ।
ਆਹੋ, ਫਿਰ ਉਹੀ ਵੋਟਾਂ ਮੰਗਦੇ ਨੇ, ਉਹੀ ਕੁੱਟਦੇ ਨੇ ਉੱਥੇ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤੇ ਗਏ ਨੇ। ਕੀ ਹਾਲਾਤ ਨੇ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ ਲੋਕ ਜਾਂ ਸਥਿਤੀ ਕੀ ਹੈ ਜ਼ਮੀਨੀ ਪੱਧਰ ਤੇ, ਪਿੰਡਾਂ ਦੇ ਵਿੱਚ ਪਹੁੰਚ ਰਹੇ ਹਾਂ, ਗੱਲਬਾਤ ਕਰਾਂਗੇ ਲੋਕਾਂ ਨਾਲ। ਬਾਬਾ ਜੀ, ਕੀ ਨਾਮ ਹੈ? ਅੰਕਲ ਜੀ, ਜਿਵੇਂ ਹੁਣ ਚ- ਬ- ਚੋਣ ਮੈਦਾਨ 'ਚ ਤੁਹਾਡੇ ਉਤਾਰ ਦਿੱਤੇ ਗਏ ਨੇ ਡਾਕਟਰ ਧਰਮਵੀਰ ਗਾਂਧੀ ਹੋਰ ਸਾਰੇ ਪਾਰਟੀਆਂ ਵੱਲੋਂ, ਕਿਵੇਂ ਦੇਖਦੇ ਹੋ, ਕਿਹੜੀ ਪਾਰਟੀ ਚੰਗੀ ਲੱਗੀ ਹੁਣ ਤੱਕ?
ਪਾਰਟੀਆਂ ਦਾ ਦੇਖ ਮੇਰੀ ਗੱਲ ਸੁਣ, ਪਾਰਟੀਆਂ ਦਾ ਕੋਈ ਵੀ ਮਾੜੀ ਨਹੀਂ ਹੁੰਦੀ। ਦੇਖੋ ਕੋਈ ਵੀ ਹੈ, ਸੋਚ ਮਾੜੀ ਹੁੰਦੀ ਹੈ ਬੰਦੇ ਦੀ, ਠੀਕ ਹੈ ਕਿ ਨਹੀਂ? ਹੁਣ ਜਿਵੇਂ ਸਾਡੇ ਉੱਥੇ ਰੂੜੀ ਹੈ, ਲੋਕਾਂ ਦੀ ਵੀ ਸੋਚ ਮਾੜੀ ਹੈ। ਉਹ ਦੇਖ ਲਓ ਜਾ ਕੇ ਸੜਕ ਕਿਵੇਂ ਰੁਕੀ ਪਈ ਹੈ। ਉਹ ਮਤਲਬ ਲੋਕਾਂ ਨੂੰ ਵੀ ਪਤਾ ਨਾ ਵੀ ਇਹ ਸੜਕ ਹੈ। ਫਿਰ ਉਹ ਇਕੱਲੀ ਸਰਕਾਰ ਇੱਥੇ ਆ ਕੇ ਕੀ ਕਰੂ? ਕੋਈ ਕੁਝ ਨਹੀਂ ਕਰ ਸਕਦੀ। ਇਕੱਲੇ ਇਕੱਲੇ ਕਿਸੇ ਵੇਲੇ ਲੋਕ ਹੀ ਛੱਡਦੇ ਨੇ ਉੱਥੇ।
ਇਹ ਮਤਲਬ ਜਗ੍ਹਾ ਕਿਹਦੀ ਜੀ ਉਹ?
ਸਰਕਾਰੀ ਜਗ੍ਹਾ ਹੈ, ਹੁਣ ਸੜਕ ਦੀ ਜਗ੍ਹਾ ਹੈ, ਉਹ ਤਿੰਨ ਤਿੰਨ ਚਾਰ ਚਾਰ ਫੁੱਟ ਰੁਕੀ ਪਈ ਹੈ ਉੱਥੇ।
ਅੱਛਾ।
ਹੁਣ ਤੁਸੀਂ ਹਿਸਾਬ ਲਾਓ, ਦੇਖੋ ਕੀ ਬਣਾ, ਅਸੀਂ ਕੀ ਕਰ ਸਕਦੇ ਹਾਂ? ਇਹ ਪਹਿਲਾਂ ਦੀ ਉਹ ਚੱਲਦੀ ਹੈ, ਚਾਹੇ ਕੋਈ ਆ ਜਾਵੇ, ਚਾਹੇ ਸਰਕਾਰ, ਪਰ ਪਾਰਟੀਆਂ ਦਾ ਇੱਕੋ ਨੇ, ਲੋਕਾਂ ਦੀ ਵੀ ਸੋਚ ਹੋਣੀ ਚਾਹੀਦੀ ਹੈ ਨਾ, ਇਕੱਲੇ ਉਹਦੀ ਨਹੀਂ ਹੁੰਦੀ।
ਠੀਕ ਹੈ।
ਬਸ ਠੀਕ।
ਜੇ ਲੀਡਰਾਂ ਦੀ ਗੱਲ ਕਰੀਏ ਆਪਾਂ ਹੁਣ ਤੱਕ, ਮਤਲਬ ਤੁਹਾਨੂੰ ਕੀ ਲੱਗਦਾ ਵੀ ਸਭ ਤੋਂ ਵਧੀਆ ਕਿਹੜਾ ਰਿਹਾ ਜੇਕਰ ਸਾਰਿਆਂ ਦੀ ਤੁਲਨਾ ਕਰਕੇ ਦੇਖੀ ਜਾਵੇ, ਕਿਉਂਕਿ ਤੁਸੀਂ ਸਾਰੀਆਂ ਦੇਖ ਲਈਆਂ ਪਾਰਟੀਆਂ?
ਸਾਰੀਆਂ ਪਾਰਟੀਆਂ ਦਾ ਹੁਣ ਦੇਖੀਆਂ ਵੀ ਨੇ ਪਾਰਟੀਆਂ ਨੂੰ ਤਾਂ ਸਾਨੂੰ ਤਾਂ
ਕੋਈ ਮਾੜਾ ਮੋਟਾ ਤੁਹਾਡੇ ਮਨ ਦੇ ਵਿੱਚ ਲੱਗਿਆ ਹੋਵੇ ਵੀ ਇਹਨੇ ਠੀਕ ਕਰਿਆ, ਮਤਲਬ ਕੋਈ ਮਨ 'ਚ ਲੱਗਿਆ ਹੋਵੇ ਵੀ ਆਪ ਅਸੀਂ ਆ ਵੀ ਦੇਖ ਲਿਆ ਵੀ ਵੀ ਆਹ ਠੀਕ ਲੱਗਿਆ, ਕੋਈ ਇੱਕ ਕਿਸੇ ਦਾ ਕੋਈ ਕੰਮ ਚੰਗਾ ਲੱਗਿਆ ਹੋਵੇ?
ਪਾਰਟੀਆਂ ਮੈਂ ਤੈਨੂੰ ਇੱਕੇ ਗੱਲ ਸੁਣਾਤੀ ਬਸ, ਉਹ ਦੇਖ ਲੈ ਰੁਕੀ ਪਈ ਆ, ਸਾਰੀਆਂ ਪਾਰਟੀਆਂ ਉਹੀ ਨੇ ਬਸ, ਉਹ ਦੇਖ ਲੈ, ਜਿਆਦੇ ਆਪਾਂ ਨੂੰ ਕੋਲ ਇੰਨਾ ਨਹੀਂ ਗੱਲਾਂ ਆਉਣੀਆਂ ਹੈਗੀਆਂ।
ਪਿੰਡ 'ਚ ਪਾਰਟੀ ਬਾਜੀ ਹੈਗੀ ਵੈਸੇ ਤੁਹਾਡੇ?
ਹਾਂ, ਤਿੰਨ ਤਿੰਨ ਚਾਰ ਫੁੱਟ ਉੱਥੇ ਜੇ ਕੋਈ ਐਕਸੀਡੈਂਟ ਹੁੰਦਾ ਫਿਰ ਕੀ ਬਣਦਾ ਭਲਾ?
ਤੁਹਾਡੇ
ਇਹ ਲੋਕਾਂ ਦੀ ਵੀ ਸੋਚ ਉਹ ਹੋਣੀ ਚਾਹੀਦੀ ਹੈ ਨਾ। ਬਸ ਮੈਂ ਤਾਂ ਆਪਣੀ ਆਪਣੀ ਪ੍ਰੋਬਲਮ ਦੱਸੀ ਆ, ਮੈਨੂੰ ਕਿਸੇ ਦਾ ਕੋਈ ਨਹੀਂ ਹੈਗਾ। ਠੀਕ ਹੈ ਕਿ ਨਹੀਂ? ਹਾਂ, ਹੈਗੀ ਹੈ ਕਿ ਨਹੀਂ ਹੈਗੀ, ਇਹ ਦੇਖ ਲੈ। ਤਿੰਨ ਚਾਰ ਫੁੱਟ ਸੜਕ ਰੁਕੀ ਪਈ।
ਇੱਕ ਕਿਸਾਨਾਂ ਦਾ ਦੱਸੋ ਵੀ ਜਿਵੇਂ ਹੁਣ ਫੇਰ ਧਰਨਾ ਲੱਗਿਆ ਹੋਇਆ ਹੈ ਨਾ, ਤੁਸੀਂ ਮੰਡੀਆਂ 'ਚ ਕਣਕ ਲੈ ਕੇ ਜਾਂਦੇ ਹੋ, ਉੱਥੇ ਕੋਈ ਸਮੱਸਿਆ ਆ ਰਹੀ ਹੈ ਕਿ ਸਭ ਕੁਝ ਠੀਕ ਠਾਕ ਹੈ?
ਨਹੀਂ, ਮ- ਮੰਡੀਆਂ 'ਚ ਕੋਈ ਠੀਕ ਠਾਕ ਆ ਸਾਰਾ।
ਅੱਛਾ।
ਸਾਡਾ ਫਸਲ ਜਿਹੜੀ ਅਸੀਂ ਵੇਚ ਕੇ ਆਏ ਆ, ਸਾਡੀ ਫਸਲ ਐ ਠੀਕ ਵਿਕੀ ਹੈ।
ਤੁਲ ਗਈ ਸੀ
ਸਾਡੀ ਤਾਂ ਜਾਨ ਸਾਰੇ ਤੁਲ ਗਈ, ਸਾਨੂੰ ਤਾਂ ਕੋਈ ਉਹੀ ਨਹੀਂ।
ਅੱਛਾ, ਪੈਸੇ ਖਾਤੇ 'ਚ ਆ ਜਾਂਦੇ ਨੇ ਟਾਈਮ ਤੇ, ਜਿਵੇਂ ਭਗਵੰਤ ਮਾਨ ਕਹਿ ਰਿਹਾ?
ਹਾਂ, ਪੈਸੇ ਆ ਵੀ ਆ ਵੀ ਗਏ, ਆ ਵੀ ਗਏ।
ਆ ਵੀ ਗਏ।
ਹਾਂ, ਪੈਸੇ ਆ ਗਏ।
ਤੁਹਾਡਾ ਬਾਬਾ ਜੀ ਕੀ ਨਾਮ ਹੈ?
ਅਸੀਂ ਤਾਂ ਅਨਪੜ੍ਹ ਹਾਂ ਜੀ, ਸਾਡਾ ਕੁਛ ਨਹੀਂ ਬੋਲ ਸਕਦੇ, ਕੁਛ ਨਹੀਂ ਬੋਲ ਸਕਦੇ।
ਹਾਂਜੀ, ਨਾ ਨਾ ਕੋਈ ਨਹੀਂ, ਮੈਂ ਸਧਾਰਨ ਗੱਲ, ਸਧਾਰਨ ਗੱਲਾਂ ਬਾਤਾਂ ਨੇ ਜੀ, ਕੋਈ ਇਸ਼ੂ ਨਹੀਂ ਹੈਗਾ।
ਕੋਈ
ਅੱਛਾ, ਤੁਹਾਡੀ ਬਾਬਾ ਜੀ, ਤੁਸੀਂ ਹੁਣ ਸਾਰੀਆਂ ਪਾਰਟੀਆਂ ਦੇਖ ਲਈਆਂ, ਨਵੀਂ ਵੀ ਦੋ ਸਾਲਾਂ ਤੋਂ ਆਈ ਹੈ, ਕੋਈ ਠੀਕ ਲੱਗਿਆ ਜਾਂ ਕੋਈ ਵੀ ਨਹੀਂ ਲੱਗਿਆ, ਇਹ ਦੱਸੋ।
ਕੋਈ ਪਾਰਟੀ ਨਹੀਂ ਹੈਗੀ, ਇਹ ਤਾਂ ਜਾਣੀ ਇੱਕ ਵੋਟਾਂ ਵੇਲੇ ਪਾਰਟੀਆਂ ਬਣ ਜਾਂਦੀਆਂ ਨੇ, ਬਾਅਦ 'ਚ ਇੱਕੋ ਹੋ ਜਾਂਦੇ ਨੇ ਸਭ।
ਹੂੰ ਅੱਛਾ।
ਹਾਂ, ਸਾਨੂੰ ਕੁਛ ਨਹੀਂ ਕੋਈ ਦਿੰਦਾ, ਕੋਈ ਵੀ ਹੋ ਜਾ, ਚਾਹੇ ਸੌ ਬਦਲ ਜਾਏ।
ਹੂੰ ਪੈਨਸ਼ਨ ਵਗੈਰਾ ਲੱਗੀ ਹੋਈ ਤੁਹਾਡੀ?
ਨਹੀਂ, ਪੁੱਛਣੀ।
ਅੱਛਾ, ਉਮਰ ਕਰਕੇ ਕਿ ਕੀ ਗਾ, ਜ਼ਮੀਨ ਵਗੈਰਾ ਕਰਕੇ?
ਲਾ ਲਾ ਚਾਹੇ ਉਮਰ ਘੱਟ ਆ ਥੋੜ੍ਹੀ ਜਿਹੀ, ਹਾਲੇ ਦੋ ਕੁ ਸਾਲ, ਤਰੇਹਠ ਸਾਲ ਦੀ ਹੋਈ ਆ।
ਅੱਛਾ ਅੱਛਾ, ਠੀਕ ਹੈ। ਤਰੇਹਠ ਸਾਲ ਦੀ ਹੈ ਜੀ?
ਹੂੰ।
ਫਿਰ ਉਹ ਸੱਠ ਸਾਲ ਦੀ ਲੱਗਦੀ ਹੈ ਜੀ।
ਉਹ ਜਨਾਨੀਆਂ ਦੀ ਲੱਗਦੀ ਆ ਉਹ।
ਨਹੀਂ ਲੱਗ ਜਾਂਦੀ ਜੀ ਸਾਰਿਆਂ ਦੀ।
ਸਾਨੂੰ ਤਾਂ ਕਹਿੰਦੇ ਪੈਂਹਠ ਸਾਲ ਦੀ ਲੱਗੂਗੀ।
ਠੀਕ ਹੈ। ਤੇ ਮਤਲਬ ਤੁਸੀਂ ਪਿਛਲੀਆਂ ਵੀ ਦੇਖੀਆਂ ਨੇ ਤੇ ਨਵੀਂ ਸਰਕਾਰ ਨੂੰ ਵੀ ਦੋ ਸਾਲਾਂ ਤੋਂ ਦੇਖ ਰਹੇ ਹੋ, ਵੀ ਕੋਈ ਪਸੰਦ ਨਹੀਂ ਆਇਆ ਹੈਗਾ। ਤੁਸੀਂ ਪ- ਕਿਹਾ ਵੀ ਲੀਡਰ ਜਿਹੜੇ ਪਾਰਟੀਆਂ ਬਦਲ ਰਹੇ ਨੇ, ਉਸ ਗੱਲ ਤੋਂ ਨਾਰਾਜ਼ਗੀ ਹੈ ਵੀ ਅਸੀਂ ਕਿਸੇ ਹੋਰ ਪਾਰਟੀ ਨੂੰ ਜਿਤਾਉਂਦੇ ਹਾਂ, ਹੋਰ ਪਾਰਟੀ ਚਲੇ ਜਾਂਦੇ ਆ।
ਇਹ ਤਾਂ ਵਿੱਚ ਰਹਿੰਦੇ ਨੇ ਸਾਰੇ, ਉਹੀ ਉਹੀ ਗੱਲ ਹੋ ਜਾਂਦੀ ਹੈ।
ਹੂੰ
ਜਦੋਂ ਕੇਰਾਂ ਲਾਣੇਦਾਰੀ ਮਿਲ ਗਈ, ਘਰ 'ਚ ਵੀ ਇਹੀ ਕੰਮ ਹੈ।
ਹਾਂ। ਅੱਛਾ,
ਜਿਹੜੇ ਭਾਈ ਨੂੰ ਲਾਣੇਦਾਰੀ ਮਿਲ ਗਈ, ਉਹ ਆਪਣਾ ਗੱਫਾ ਲਾ ਲੈਂਦਾ, ਦੂਏ ਰਹਿ ਜਾਂਦੇ ਨਾਲ ਵਾਹੁੰਦੇ।
ਕੁਰਸੀ ਤੇ ਚੱਕਰ ਹੈ ਜੀ।
ਹਾਂ, ਕੁਰਸੀ ਤੇ ਹੀ ਆ ਬਸ, ਹੋਰ ਕੀ।
ਹੂੰ
ਘਰਾਂ ਦਾ ਵੀ ਇਹੀ ਹਾਲ ਆ, ਸਰਕਾਰ ਦਾ ਤਾਂ ਹੋਣਾ ਹੀ ਹੋਣਾ।
ਹੂੰ ਜੇ ਤੁਸੀਂ ਫਰਕ ਦੇਖੋ, ਤੁਸੀਂ ਪਹਿਲਾਂ ਅਕਾਲੀ ਕਾਂਗਰਸੀ ਚੱਲਦੇ ਆ ਰਹੇ ਨੇ ਪਿਛਲੇ ਕਈ ਸਾਲਾਂ ਤੋਂ, ਆ ਪਿੱਛੇ ਜੇ ਫਿਰ ਨਵੀਂ ਸਰਕਾਰ ਆਈ ਸੀ ਦੋ ਕੁ ਸਾਲਾਂ ਤੋਂ, ਜੇ ਤੁਸੀਂ ਫਰਕ ਦੇਖੋ ਉਹ ਚੰਗੇ ਸੀ ਜਾਂ ਇਹ ਦੋ ਸਾਲਾਂ ਵਾਸਤੇ ਚੰਗੇ ਨੇ, ਤੁਲਨਾ ਕਰੋ ਜੇ।
ਕੋਈ ਵੀ ਚੰਗਾ ਨਹੀਂ, ਸਾਰੇ ਇੱਕ ਸਾਰੇ ਨੇ। ਹੁਣ ਵੀ ਕੋਈ ਨਹੀਂ ਪੁੱਛਦਾ ਹੈਗਾ ਸਾਨੂੰ।
ਅੱਛਾ,
ਹਾਂ, ਜੇ ਕਹੀਏ ਵੀ ਆਹ ਪਾਰਟੀ ਵਧੀਆ, ਇਹਦਾ ਵੀ ਸਾਨੂੰ ਤਾਂ ਕੋਈ ਉਹ ਨਹੀਂ।
ਪਿੰਡ 'ਚ ਉਂਝ ਪਾਰਟੀਬਾਜ਼ੀ ਹੁੰਦੀ ਤੁਹਾਡੇ ਕਿ ਨਹੀਂ?
ਪਿੰਡ 'ਚ ਕੋਈ ਐਡੀ ਖਾਸ ਪਾਰਟੀ ਨਹੀਂ ਹੋਈ ਕਹੀਏ।
ਅੱਛਾ,
ਸਾਡੇ ਲੋਕ ਤਾਂ ਸੀਲਦੇ ਹੀ ਨੇ।
ਹੂੰ
ਪਹਿਲਾਂ ਜਮੇ ਇੱਕ ਤੇ ਹੁਣ ਮਾੜਾ ਮੋਟਾ ਵੋਟਾਂ ਕਰਕੇ ਉੱਧਰ ਉੱਧਰ ਹੀ ਹੋ ਗਿਆ।
ਹਾਂ, ਠੀਕ ਹੈ।
ਹਾਂ, ਹੁਣ ਵੀ ਐਡੀ ਪਾਰਟੀ ਨਹੀਂ ਕੋਈ।
ਜਿਵੇਂ ਮਤਲਬ ਅ, ਡਾਕਟਰ ਮਨਮੋਹਨ ਸਿੰਘ ਵੀ ਰਹੇ ਨੇ, ਉਸ ਤੋਂ ਬਾਅਦ ਨਰਿੰਦਰ ਮੋਦੀ ਵੀ, ਦੋਵਾਂ ਚੋਂ ਕਿਹੜਾ ਠੀਕ ਲੱਗਿਆ?
ਮੋਦੀ ਨੇ ਤਾਂ ਹੁਣ ਸਾਡਾ ਗਲੇ ਘੋਟਦਾ।
ਅੱਛਾ, ਡਾਕਟਰ ਮਨਮੋਹਨ ਸਿੰਘ ਠੀਕ ਸੀਗੇ?
ਇੱਕੋ ਗੱਲ 'ਚ ਮੁਕਾ ਦੇ ਜੀ, ਇਹ ਤਾਂ ਸਾਰੀ ਉਹ ਗੱਲ ਵੀ ਸਾਨੂੰ ਤਾਂ ਸਾਰੇ ਇੱਕ ਸਾਰੇ ਨੇ।
ਅੱਛਾ ਅੱਛਾ,
ਜਿਹਨੂੰ ਮਰਜ਼ੀ, ਚਾਹੇ ਹੁਣ ਹੋਰ ਲੈ ਲਵੇ, ਉਹ ਵੀ ਉਹ- ਉਹਨਾਂ ਦੇ ਨਾਲ ਮਿਲ ਜੂਗਾ।
ਠੀਕ ਹੈ ਜੀ, ਧੰਨਵਾਦ ਜੀ।
ਹਾਂ ਜੀ।
ਬਾਬਾ ਜੀ ਕੀ ਨਾਮ ਹੈ ਜੀ?
ਚੰਦ ਸਿੰਘ ਆ।
ਠੀਕ ਹੈ, ਤੁਸੀਂ ਪਿਛਲੀਆਂ ਵੀ ਦੇਖੀਆਂ ਨੇ, ਨਵੀਂ ਵੀ ਦੇਖ ਰਹੇ ਹੋ, ਇਹਦਾ ਸਾਰੀ ਜ਼ਿੰਦਗੀ ਦਾ ਤਜਰਬਾ ਤੁਸੀਂ ਹੰਡਾਇਆ, ਕੀ ਕੁਝ ਠੀਕ ਲੱਗਿਆ, ਕੀ ਕੁਝ ਗਲਤ ਲੱਗਿਆ?
ਠੀਕ ਤਾਂ ਐ ਆ, ਬੰਦੇ ਤਾਂ ਉਹੀ ਨੇ। ਪਾਰਟੀਆਂ ਦਾ ਬੰਦੇ ਪਾਰਟੀ ਦਾ ਨਾਂ ਬਦਲ ਦਿੰਦੇ ਨੇ, ਬੰਦੇ ਤਾਂ ਨਹੀਂ ਬਦਲਦੇ। ਬੰਦੇ ਤਾਂ ਉਹੀ ਉੱਧਰੋਂ ਭੱਜ ਕੇ ਉੱਧਰ ਭੱਜਦੇ ਨੇ, ਉੱਧਰੋਂ ਭੱਜ ਕੇ ਜਿੱਧਰ ਨੂੰ ਦੀਂਦਾ ਵੀ ਇੱਧਰ ਮੌਕਾ ਆਊਗਾ, ਜਿਹਦੇ ਛਾਲਾਂ ਮਾਰ ਮਾਰ ਉੱਧਰ ਹੋ ਜਾਂਦੇ ਨੇ। ਇਹਨਾਂ ਦਾ ਕੁੱਤਿਆਂ ਵਾਲਾ ਕੰਮ ਹੋਇਆ ਵਾ, ਜਿਵੇਂ ਕੁੱਤਿਆਂ ਨੂੰ ਰੋਟੀ ਨਾ ਕਿਸੇ ਜਦ ਮੈਂ ਇੱਕ ਵਾਰ 'ਚੋਂ ਰੋਟੀ ਨਹੀਂ ਮਿਲਦੀ, ਉਹ ਦੂਏ ਵਾਰ 'ਚ ਜਾ ਖੜ੍ਹੇ ਨੇ ਵੀ ਇੱਧਰੋਂ ਮਿਲੂਗੀ। ਇਹਦਾ ਕੁੱਤਿਆਂ ਨੂੰ ਵੀ ਭੈੜੇ ਹੋ ਗਏ। ਕੁੱਤਾ ਵੀ ਦਸ ਦਿਨ ਆਈ ਜਾਂਦਾ, ਇੱਕ ਇੱਕ ਦਿਨ ਰੋਟੀ ਪਾ ਦੇ ਵਜੇ ਦਸ ਦਿਨ ਉਸੇ ਵਾਰ 'ਚ ਆਈ ਜਾਂਦਾ। ਇਹਦਾ ਕੁੱਤਿਆਂ ਨੂੰ ਵੀ ਭੈੜੇ ਹੋ ਗਏ।
ਮਤਲਬ ਜਿਹੜੇ ਆਮ ਆਦਮੀ ਚ ਆਏ ਨੇ ਉਹ ਵੀ ਅਕਾਲੀ ਕਾਂਗਰਸ ਬੀਜੇਪੀ ਚੋਂ ਨਿਕਲ ਕੇ ਆਏ ਨੇ, ਹਨਾ?
ਸਾਰੇ ਨਿਕਲ ਗਏ ਨੇ ਪਾਰਟੀ ਚੋਂ ਨਿਕਲੇ ਵੇ, ਬੰਦੇ ਤਾਂ ਉਹੀ ਨੇ, ਪਾਰਟੀ ਦੇ ਨਾਂ ਬਦਲ ਗਏ। ਪਾਰਟੀ ਜੇ ਇੱਕ ਦਸ ਪੰਜ ਚਾਰ ਬੰਦੇ, ਸੌ ਬੰਦੇ ਦੇ ਪੰਜ ਬੰਦੇ ਵਧੀਆ ਹੋਣਗੇ, ਉਹ ਕੀ ਕਰਨਗੇ ਬੰਦੇ? ਪੰਜ ਬੰਦੇ ਤਾਂ ਕੁਛ ਨਹੀਂ ਸਮਾਰ ਸਕਦੇ। ਉਹ ਜਿਹੜੇ ਦੂਏ ਉੱਠ ਕੇ ਦੂਏ ਪਾਸੇ ਤੁਰ ਪਏ, ਅਸੀਂ ਤਾਂ ਪਰਾਂ ਜਾਂਦੇ ਹਾਂ ਜੇ ਨਹੀਂ ਸਾਡੀ ਮੰਨਦੇ।
ਭਗਵੰਤ ਮਾਨ ਕਹਿੰਦੇ ਜਿਹੜੇ ਸਾਡੀ ਪਾਰਟੀ 'ਚ ਆ ਗਿਆ ਉਹ ਇਮਾਨਦਾਰ ਰਹੂਗਾ।
ਕੋਈ ਇਮਾਨਦਾਰ ਨਹੀਂ ਰਹਿੰਦਾ, ਕੱਲਾ ਭਗਵੰਤ ਮਾਨ ਇਮਾਨਦਾਰ ਹੋਊ, ਹੋਰ ਕੋਈ ਨਹੀਂ ਹੈਗਾ। ਸਾਰੇ ਸਾਰੇ ਇਸੇ ਕੰਮ ਵਾਲੇ ਨੇ। ਮੇਰੀ ਗੱਲ ਸੁਣ ਤੂੰ, ਹੁਣ ਮੈਂ ਆ, ਜੇ ਮੈਂ ਤੇਰੇ ਘਰੇ ਜਾ ਕੇ ਤੇਰੀ ਮਿੰਨਤ ਕਰੂੰਗਾ ਕਿਸੇ ਗੱਲ ਪਿੱਛੇ, ਮੈਂ ਆਪਣੇ ਮਤਲਬ ਵਾਸਤੇ, ਮੈਨੂੰ ਕੋਈ ਫਾਇਦਾ ਹੋਊ ਉਹਦੇ ਵਾਸਤੇ ਹੀ ਕਰੂੰ, ਤੇਰੇ ਫਾਇਦੇ ਵਾਸਤੇ ਨਹੀਂ ਮੈਂ ਤੇਰੀ ਮਿੰਨਤ ਕਰਦਾ। ਹੁਣ ਉਹ ਲੋਕਾਂ ਦੀਆਂ ਮਿੰਨਤਾਂ ਕਰਦੇ ਨੇ, ਆਪਣੇ ਖਾਣ ਵਾਸਤੇ ਕਰਦੇ ਨੇ, ਉਹ ਸਾਡੇ ਵਾਸਤੇ ਤਾਂ ਕੋਈ ਪਬਲਿਕ ਵਾਸਤੇ ਨਹੀਂ ਕਰਦੇ। ਜੇ ਹੁਣ ਘਰ ਦਾ ਮਾਂ ਬਾਪ ਕੋਈ ਮਾਂ ਬਾਪ ਹੀ ਲਾ ਲਾ, ਜੇ ਆਪਣੇ ਪੁੱਤ ਨੂੰ ਆਪਣੀ ਜਾਇਦਾਦ ਵੇਚ ਕੇ ਮੋਟਰਸਾਈਕਲ ਜਾਂ ਕਾਰ ਲੈ ਕੇ ਦੇਵੇ, ਉਹ ਕੋਈ ਚੰਗੀ ਗੱਲ ਆ? ਇਹ ਜਾਇਦਾਦਾਂ ਤਾਂ ਉਹਦੀਆਂ ਵੇਚ ਰਹੇ ਨੇ। ਸਾਨੂੰ ਕੀ ਆ, ਸਾਰੀ ਮਹਿੰਗਾਈ ਵੱਧ ਰਹੀ ਆ ਉਹਦੇ ਹਿਸਾਬ ਨਾਲ। ਜਾਇਦਾਦ ਵੇਚ ਕੇ ਜੇ ਸਾਨੂੰ ਸਹੂਲਤਾਂ ਦੇਣਗੇ, ਉਹ ਸਾਨੂੰ ਸਹੂਲਤਾਂ ਦਾ ਕੀ ਫਾਇਦਾ? ਜੇ ਸਾਡੀ ਜਾਇਦਾਦ ਤੇ ਸਰਕਾਰ ਵਿਕ ਜੂਗੀ, ਸਾਨੂੰ ਉਹਦੀ ਸਹੂਲਤ ਮਿਲੂਗੀ, ਉਹ ਸਹੂਲਤ ਦਾ ਸਾਨੂੰ ਕੋਈ ਫਾਇਦਾ ਨਹੀਂ।
ਮਤਲਬ ਇੱਕ ਆਮ ਆਦਮੀ ਪਾਰਟੀ ਵਾਲੇ ਇਹ ਵੀ ਕਹਿੰਦੇ ਸੀ ਵੀ bjp ਵਾਲੇ ਪੈਸੇ ਦੇ ਕੇ ਖਰੀਦ ਰਹੇ ਨੇ, ਪੰਤਾਲੀ ਕਰੋੜ ਪੱਚੀ ਕਰੋੜ, ਪੈਸਿਆਂ ਦਾ ਰੌਲਾ ਜਾਂ ਸਿਰਫ ਟਿਕਟ ਦਾ ਰੌਲਾ?
ਕਿਵੇਂ ਖਰੀਦ ਰਹੇ ਨੇ?
ਮਤਲਬ ਕਹਿੰਦੇ ਜਿਵੇਂ ਇੱਕ ਦੂਜੀ ਪਾਰਟੀ 'ਚ ਜਾ ਰਹੇ ਨੇ ਨਾ, ਉਹ ਕਹਿੰਦੇ ਜਿਹੜੇ ਸਾਡੀ ਪਾਰਟੀ ਵਾਲੇ bjp ਜਾ ਰਹੇ ਨੇ ਉਹ ਪੈਸਿਆਂ ਦੇ ਲਾਲਚ ਕਰਕੇ ਜਾ ਰਹੇ ਨੇ।
ਉਹ ਗੱਲ ਸਾਡੇ ਤੱਕ ਨਹੀਂ ਆਉਂਦੀ, ਉਹ ਤਾਂ ਪਾਰਟੀ ਲੈਣ ਵਾਲੇ ਨੂੰ ਪਤਾ ਜਾਂ ਦੇਣ ਵਾਲੇ ਨੂੰ ਪਤਾ। ਇੰਨੀ ਟਿਕਟ ਵਾਸਤੇ ਦਿੱਤੇ ਹੋਣਗੇ ਤੇ
ਟਿਕਟ ਦਾ ਰੌਲਾ, ਟਿਕਟ ਦਾ ਰੌਲਾ
ਚੌਧਰ ਦਾ ਰੌਲਾ, ਅੰਦਰ ਭਾਅ ਦਾ ਰੌਲਾ।
ਇਸ ਵਕਤ ਇਸ ਚੀਜ਼ ਤੇ ਤਾਂ ਸਾਡੇ ਤੱਕ ਨਹੀਂ ਨਾ ਪਹੁੰਚਦੀ ਗੱਲ, ਇਹ ਐਡੀ ਵੱਡੀ ਗੱਲ ਸਾਡੇ ਤੱਕ ਨਹੀਂ ਨਾ ਪਹੁੰਚਦੀ ਵੀ ਪੈਸੇ ਕਰਕੇ ਜਾਂਦੇ ਨੇ ਜਾਂ ਕਾਹਦੇ ਕਰਕੇ ਜਾਂਦੇ ਨੇ। ਉਹ ਤਾਂ ਆਪਾਂ ਨੂੰ ਪਤਾ ਹੀ ਆ, ਆਪਣਾ ਹਿਸਾਬ ਤਾਂ ਹੈ, ਉਹ ਵੀ ਪੈਸੇ ਕਰਕੇ ਭੱਜਦੇ ਨੇ ਜਾਂ ਡਰਦੇ ਮਾਰੇ ਭੱਜਦੇ ਨੇ।
ਮਤਲਬ ਲੋਕ
ਕੀੜੀ ਆ ਇੱਕ ਉਹਦੇ ਕੋਲ, ਮੋਦੀ ਕੋਲ ਕੀੜੀ ਇਹੀ ਆ, ਉਹ ਪੂਰੀ ਕੀੜੀ ਆ, ਉਹ ਦੰਦੀ ਇਹੀ ਜਿਹੀ ਵੱਢਦੀ ਆ ਸਾਲੀ, ਲੋਕ ਡਰ ਕੇ ਭੱਜਦੇ ਨੇ ਉਧਰ ਨੂੰ ਵੀ ਇਹ ਕੀੜੀ ਦੰਦੀ ਵੱਢੂਗੀ। ਹਾਂ, ਉਹ ਕੀੜੀ ਤੋਂ ਡਰਦੇ ਨੇ।
ਠੀਕ ਹੈ। ਮਤਲਬ ਜਿਹੜੇ ਨਾਮ ਕਰਕੇ ਆਈ ਸੀ ਵੀ ਅਸੀਂ ਲੋਕਾਂ ਨੇ ਬੜੀ ਉਮੀਦ ਨਾਲ ਵੋਟਾਂ ਪਾਈਆਂ ਸੀ ਨਵੀਂ ਪਾਰਟੀ ਨੂੰ ਵੀ ਹਨਾ, ਵੀ ਅਸੀਂ ਆਮ ਆਦਮੀ ਪਾਰਟੀ ਆਈ ਹੈ ਵੀ ਜੋ ਪਿਛਲੀਆਂ ਸਰਕਾਰਾਂ ਨੇ ਨਹੀਂ ਕੀਤਾ ਉਹ ਅਸੀਂ ਕਰਾਂਗੇ। ਤੁਸੀਂ ਮਤਲਬ ਇਹਨਾਂ ਤੋਂ ਵੀ ਸੰਤੁਸ਼ਟ ਨਹੀਂ, ਫਿਰ ਮਤਲਬ ਤੁਹਾਨੂੰ ਅੱਗੇ ਉਮੀਦ ਕੀ ਹੈ, ਆਪਸ਼ਨ ਕੀ ਹੈ ਤੁਹਾਡੇ ਕੋਲ ਅੱਗੇ? ਇਹਦਾ ਆਪਸ਼ਨ ਮਿਲ ਗਈ ਸੀ ਤੁਹਾਨੂੰ ਐਤਕੀ, ਫਿਰ ਅੱਗੇ ਆਪਸ਼ਨ ਕੀ ਹੈ ਵੀ ਕਿੱਧਰ ਨੂੰ ਜਾਣ ਲੋਕ ਫਿਰ?
ਕਿਧਰੇ ਨਹੀਂ ਲੋਕ ਤਾਂ ਕਿਧਰੇ ਜਾਣ ਚਾਹੇ ਕੁਛ ਨਹੀਂ ਬਣਦਾ ਹੁਣ ਲੋਕਾਂ ਦਾ। ਪੋਜੀਸ਼ਨ ਇਹੀ ਜਿਹੀ, ਮਤਲਬ ਬਿਮਾਰੀ ਇੰਨੀ ਵੱਧ ਗਈ, ਇਹਦਾ ਕੋਈ ਇਲਾਜ ਨਹੀਂ ਹੋ ਸਕਦਾ, ਬਿਮਾਰੀ ਜ਼ਿਆਦਾ ਵੱਧ ਗਈ, ਇਹ ਲੋਕਾਂ ਦੇ ਖੂਨ 'ਚ ਹੋ ਗਈ ਜਿਹੜੀ ਰਿਸ਼ਵਤ ਵਾਲੀ ਚੀਜ਼ ਆ, ਇਹ ਨਿਕਲਦੀ ਨਹੀਂ ਹੈਗੀ।
ਸਰਕਾਰੀ ਦਫ਼ਤਰਾਂ 'ਚ ਜਦੋਂ ਜਾਂਦੇ ਹੋ ਫ੍ਰੀ 'ਚ ਹੋ ਜਾਂਦੇ ਨੇ ਕੰਮ?
ਫ੍ਰੀ 'ਚ ਤਾਂ ਹੁੰਦੇ ਨੇ, ਮੰਗਦੇ ਵੀ ਨਹੀਂ, ਦੇਣੇ ਵੀ ਪੈਂਦੇ ਨੇ। ਮੰਗਦੇ ਤਾਂ ਐ ਨਹੀਂ ਹਨ ਉਹ, ਸਾਨੂੰ ਡਰਦੇ ਨੇ, ਕੰਮ ਕਰਦੇ ਨੇ ਵੀ ਅੱਜ ਜਦ ਦੋ ਗੇੜੇ ਚਾਰ ਗੇੜੇ ਮਾਰੂਗਾ ਆਪੇ ਪੈਸੇ ਦਊਗਾ, ਜਾਂ ਦੋ ਚਾਰ ਗੇੜੇ ਮਾਰਦਾ ਕੱਲ੍ਹ ਨੂੰ ਅੱਜ ਅੱਜ ਨਹੀਂ ਬਣਦਾ, ਜਾਂ ਦੂਏ ਦਿਨ ਅਗਲਾ ਜਾਂਦਾ ਫੇਰ ਮੁੜਿਆ ਆਉਂਦਾ, ਅਗਲਾ ਕਹਿੰਦਾ ਦਸ ਰੁਪਈਏ ਦੇ ਕੇ ਕਰਾ ਲਓ, ਰੋਜ਼ ਜਾਂਦੇ ਨਾਲੇ ਕੰਮ ਛੱਡਦੇ ਨਾਲੇ ਤੇਲ ਫੂਕਦੇ ਆ।
ਇੱਕ ਇੱਧਰ ਜਿਵੇਂ ਲੀਡਰਾਂ ਦੀ ਗੱਲ ਕਰੀਏ, ਤੁਹਾਡੇ ਡਾਕਟਰ ਧਰਮਵੀਰ ਗਾਂਧੀ ਪਹਿਲਾਂ ਵੀ ਜਿੱਤੇ ਹੋਏ ਨੇ, ਫੇਰ ਖਿਲਾਰੇ ਨੇ, ਮਹਾਰਾਣੀ ਪ੍ਰਨੀਤ ਕੌਰ ਹੈ ਨਾ, ਡਾਕਟਰ ਬਲਬੀਰ, ਉਹਨਾਂ ਦੇ ਵਿੱਚੋਂ ਕੋਈ ਠੀਕ ਲੱਗਿਆ? ਇੱਕ ਐਨ ਕੇ ਸ਼ਰਮਾ ਨੇ।
ਡਾਕਟਰ ਦਿਖਾਇਆ ਐਨ ਕੇ ਸ਼ਰਮਾ ਨੂੰ ਅਸੀਂ ਜਾਣਦੇ ਨਹੀਂਗੇ, ਪਨੀਤ ਕੌਰ ਨੂੰ ਜਾਣਦੇ ਹਾਂ ਅਸੀਂ, ਡਾਕਟਰ ਨੂੰ ਜਾਣਦੇ ਹਾਂ, ਗਾਂਧੀ ਨੂੰ ਜਾਣਦੇ ਹਾਂ। ਡਾਕਟਰ ਗਾਂਧੀ ਵਧੀਆ ਨੇ, ਵਧੀਆ ਬੰਦੇ ਨੇ, ਉੱਥੇ ਜਾਂਦੇ ਨੇ ਲੋਕ, ਗਰੀਬ ਦਾ ਇਲਾਜ ਵੀ ਕਰਦੇ ਨੇ, ਪੈਸਾ ਬਹੁਤ ਘੱਟ ਲੈਂਦੇ ਨੇ, ਪਰ ਇਹ ਪਾਰਟੀਆਂ 'ਚ ਗਲਤ 'ਚ ਵਗ ਗਏ।
ਅੱਛਾ, ਮਤਲਬ ਐਤਕੀ ਕੁਝ ਬਣੂਗਾ ਉਹਨਾਂ ਦਾ ਫਿਰ?
ਹਾਂ, ਬਣੂ ਤਾਂ ਹੁਣ ਪਾਰਟੀਆਂ ਦੇ ਲੋਕ ਪਾਰਟੀ ਨੂੰ ਦੇਖ ਕੇ ਵੋਟ ਪਾਉਂਦੇ ਨੇ, ਬੰਦੇ ਨੂੰ ਦੇਖ ਕੇ ਨਹੀਂ ਹੁਣ ਉਨੀ ਵੋਟ ਪੈਂਦੀ।
ਮਤਲਬ ਕੈਂਡੀਡੇਟ ਨਹੀਂ ਦੇਖਦੇ, ਪਾਰਟੀ ਦੇਖਦੇ ਨੇ।
ਪਾਰਟੀ ਦੇਖਦੇ ਨੇ।
ਠੀਕ ਹੈ, ਜਿਵੇਂ ਮਤਲਬ ਬਾਈ ਦੇ ਵਿੱਚ ਦੇਖਿਆ ਲੋਕਾਂ ਨੇ ਪਾਰਟੀ ਹੈ ਨਾ।
ਹਾਂ ਹਾਂ, ਉਹ ਚੀਜ਼ ਹੋਈ ਵੀ ਆ। ਗਾਂਧੀ ਬੰਦੇ ਵਧੀਆ ਨੇ, ਆਪਾਂ ਇਹ ਨਹੀਂ ਕਹਿੰਦੇ, ਬਹੁਤ ਵਧੀਆ ਬੰਦਾ ਉਹ, ਪਰ ਹੁਣ ਜੇ ਪਾ ਲੋਕ ਪਾਰਟੀ ਦੇ ਹਿਸਾਬ ਨਾਲ ਵੋਟ ਪਾਉਂਦੇ ਨੇ।
ਠੀਕ ਹੈ।
ਹਾਂ,
ਮਤਲਬ ਮਹਾਰਾਣੀ ਪ੍ਰਨੀਤ ਕੌਰ ਵੀ ਤੁਸੀਂ ਪਹਿਲਾਂ ਗੱਲ ਕਰਕੇ ਹਟੇ, ਉੱਧਰ ਚਲੇ ਗਏ, ਉਹ ਇੱਧਰ ਆ ਗਏ।
ਪਨੀਤ ਕੌਰ ਦਾ ਇਹਨਾਂ ਨੇ ਤਾਂ ਹੁਣ ਛਾਲਾਂ ਮਾਰ ਕੇ ਸਾਰੇ ਉੱਧਰ ਵਗ ਗਏ, ਇਹ ਉੱਧਰੋਂ ਇੱਧਰ ਆ ਗਿਆ, ਵੀ ਇਸ ਕਰਕੇ ਲੋਕਾਂ ਦਾ ਵੀ ਯਕੀਨ ਨਹੀਂ ਰਿਹਾ ਹੁਣ।
ਕੈਪਟਨ ਜਿਵੇਂ bjp ਚਲੇ ਗਏ ਸੀ, ਤੁਸੀਂ ਮੰਨਦੇ ਹੋ ਵੀ ਬੇੜਾ ਡੁੱਬ ਕੇ ਗਏ ਨੇ congress ਦਾ?
ਉਹ ਤਾਂ ਸਭ ਨੂੰ ਦੀਂਦਾ, ਉਹ ਤਾਂ ਸਭ ਨੂੰ ਦੀਂਦਾ।
ਉਹਨਾਂ ਦਾ ਬਣੂ ਕੁਛ ਹੁਣ ਕੈਪਟਨ ਦਾ ਉੱਧਰ?
ਕੈਪਟਨ ਦਾ ਤਾਂ ਉਹਨਾਂ ਦਾ ਤਾਂ ਬਣਿਆ ਬਣਾਇਆ, ਉਹਨਾਂ ਦਾ ਕੀ ਵਿਚਲੂਗਾ, ਉਹਨਾਂ ਦਾ ਬਣਿਆ ਬਈ ਆ।
ਆਹੋ,
ਮਹਾਰਾਜ ਜੀ ਨੇ
ਹਾਂ, ਉਹਨਾਂ ਦਾ ਇੱਧਰ ਚੱਲ।
ਅੰਕਲ ਜੀ, ਕੀ ਨਾਮ ਹੈ ਜੀ? ਕੀ ਨਾਮ ਹੈ ਜੀ?
ਜਰਨੈਲ ਸਿੰਘ ਹੈ।
ਠੀਕ ਹੈ ਅੰਕਲ ਜੀ, ਸਾਰੀਆਂ ਪਾਰਟੀਆਂ ਦੇਖ ਲਈਆਂ, ਕਿਤੋਂ ਸੰਤੁਸ਼ਟ ਹੋ, ਕਿਹੜੀ ਵਧੀਆ ਲੱਗੀ?
ਸਾਨੂੰ ਤਾਂ ਅਸੀਂ ਕਿਸੇ ਤੋਂ ਵੀ ਨਹੀਂ, ਕੋਈ ਸਾਨੂੰ ਵਧੀਆ ਨਹੀਂ ਹੈਗੀ, ਸਾਡਾ ਕੰਮ ਹੀ ਨਹੀਂ ਕਰਦਾ ਕੋਈ।
ਕੋਈ ਸਮੱਸਿਆ ਕੀ ਹੈ ਤੁਹਾਡੀ, ਕੰਮ ਕੀ ਦਾ ਮਤਲਬ?
ਸਮੱਸਿਆ ਕੰਮ ਤਾਂ ਪੈਸਿਆਂ ਦੀ ਮ- ਰਿਸ਼ਵਤ ਚੱਲਦੀ ਹੈ, ਰਿਸ਼ਵਤ ਦੇਣੀ ਪਏ ਕੰਮ ਬਣੀ ਜਾਂਦਾ, ਨਹੀਂ ਬਣਦਾ ਨਹੀਂ ਕੋਈ। ਮੈਂ ਦਸ ਗਿਆਰਾਂ ਮੈਨੂੰ ਮੋਦੀ ਵਾਲੀਆਂ ਆ ਗਈਆਂ ਉਹ, ਹੁਣ ਪੰਜ ਛੇ ਆਈਆਂ ਹੀ ਨਹੀਂ।
ਅੱਛਾ, ਦੋ ਹਜ਼ਾਰ ਵਾਲਾ?
ਹਾਂ, ਦੋ ਹਜ਼ਾਰ ਵਾਲਾ।
ਅੱਛਾ।
ਉਹ ਆਇਆ ਹੀ ਨਹੀਂ, ਐਤਕੀ ਪੈਨਸ਼ਨ ਵੀ ਨਹੀਂ ਆਈ। ਹੁਣ ਸਾਨੂੰ ਕਿਹੜਾ ਵਧੀਆ ਲੱਗੇ।
ਅੱਛਾ, ਨਹੀਂ ਜਿਵੇਂ ਮੋਦੀ ਪਾ ਰਿਹਾ, ਤੁਸੀਂ ਕਹਿੰਦੇ ਉਹ ਆਈ ਨਹੀਂ।
ਪੰਜ ਪੈਨਸ਼ਨ ਨਹੀਂ ਆਈਆਂ।
ਜਦੋਂ ਪਾਉਂਦੇ ਸੀ ਉਦੋਂ ਠੀਕ ਸੀਗਾ ਜੀ ਉਹ?
ਤਾਂ ਠੀਕ, ਜਾਂ ਠੀਕ ਤਾਂ ਫਿਰ ਉਹ ਦੋ ਹਜ਼ਾਰ ਦਿੰਦਾ ਸੀ, ਸਾਨੂੰ ਕੀ ਮਾੜਾ ਸੀ? ਦੋ ਹਜ਼ਾਰ ਦਿੰਦੇ ਸੀ ਸਾਨੂੰ, ਹੱਥੋਂ ਕਿਹੜਾ ਕੁਝ ਖਾਂਦਾ ਸੀ ਉਹ ਤੋਂ।
ਛੇ ਮਹੀਨੇ ਦਾ ਨਾ?
ਹੈਂ?
ਛੇ ਮਹੀਨੇ ਦਾ ਨਾ?
ਚਾਰ ਮਹੀਨੇ ਦਾ, ਚਾਰ, ਹਾਂ, ਤਿੰਨ ਪੈਨਸ਼ਨਾਂ ਦਾ ਸਾਲ ਚ ਛੇ ਹਜ਼ਾਰ ਰੁਪਇਆ ਆਉਂਦਾ ਸੀ।
ਠੀਕ ਹੈ। ਹਾਂ, ਬੰਦ ਕਾਹਤੋਂ ਆ ਮਤਲਬ?
ਸਾਨੂੰ ਕੀ ਪਤਾ ਬੰਦ ਆ, ਉਹ ਪਾਉਂਦੇ ਨਹੀਂ, ਵਿੱਚ ਆਉਂਦੇ ਨੇ, ਹੁਣ ਇਹਨੂੰ ਸਾਰੀਆਂ ਆ ਲਈਆਂ।
ਮੇਰੀ ਗੱਲ ਆ ਉਹਦੇ ਨਾਲ, ਮੋਦੀ ਨਾਲ।
ਹਾਂ, ਇਹਦੀ ਗੱਲ ਹੈ। ਮੈਂ- ਮੈਨੂੰ ਸੀ ਪੰਜ, ਮੈਨੂੰ ਪੰਜ ਨਹੀਂ ਆਈਆਂ।
ਕਰਵਾ ਦੇਣ ਤੁਹਾਡਾ ਵੀ।
ਨਹੀਂ, ਉਹ ਇਹ ਗੱਲ ਨਹੀਂ, ਇਹ ਮੇਰਾ ਕੋਈ ਦਰਾਇਤ ਨਹੀਂ ਕਿ ਕੋਈ ਮਾੜਾ ਮੋਟਾ ਜਿਹੜੇ ਭੇਜਦੇ ਨੇ ਉਹਨਾਂ ਦੀ ਹੇਰਾ ਫੇਰੀ ਹੈ ਇਹ। ਇਹ ਇਹਦੇ ਮੋਦੀ ਅੱਗੇ ਕਸੂਰ ਚ ਹੁਣ ਮੋਦੀ ਪੈਸੇ ਪਾਉਂਦਾ।
ਮੈਂ ਤਾਂ ਜਿਵੇਂ ਉਹਨਾਂ ਨੇ ਪਿੱਛੋਂ ਪਾਈ ਹੋਣੀ ਹੈ ਕੋਈ, ਤੁਸੀਂ ਬੈਂਕ 'ਚ ਗੱਲ ਕਰੀ ਜਾ ਕੇ?
ਬੈਂਕ 'ਚ ਮੈਂ ਪੁੱਛਿਆ ਸਾਰੇ, ਜਾਂ ਮੈਂ ਹਰੇਕ- ਜਿੱਥੇ ਮੇਰਾ ਅਕਾਊਂਟ ਆ ਹਰੇਕ ਥਾਂ ਵੀ ਪੁੱਛਦਾ ਮੈਂ, ਕਹਿੰਦੇ ਆਏ ਨਹੀਂ ਹੈਗੇ ਪੈਸੇ ਜੀ।
ਠੀਕ ਹੈ, ਪਿੱਛੋਂ ਨਹੀਂ ਆਏ।
ਉਹ ਖੇਤੀਬਾੜੀ ਨੇ ਮੰਗਿਆ ਆਧਾਰ ਕਾਰਡ ਔਰ ਅ, ਆਪਣੇ ਅ, ਜ਼ਮੀਨ ਦੀ ਫਰਦ, ਉੱਥੇ ਦੇ ਉਹਨਾਂ ਨੇ ਦੋ ਤਿੰਨ ਪੈਨਸ਼ਨਾਂ ਆਜ਼ਾਦੀ ਗੱਲ ਫਿਰ ਵੀ ਨਹੀਂ ਆਈਆਂ। ਹੁਣ ਕਿ- ਕਿਹਦੇ ਕੋਲ ਜਾਈਏ ਹੋਰ ਹੁਣ?
ਮਤਲਬ ਜਿਵੇਂ ਆਪ ਕਿਸਾਨਾਂ ਦਾ ਧਰਨਾ ਲੱਗਿਆ, ਤੁਹਾਨੂੰ ਪਤਾ ਸ਼ੰਭੂ ਬਾਰਡਰ ਤੇ, ਹੁਣ ਰੇਲਵੇ ਟਰੈਕ ਤੇ ਵੀ ਬੈਠੇ ਨੇ।
ਕੁੱਟਦੇ ਨੇ ਕਿਸਾਨਾਂ ਨੂੰ, ਮਾਰ ਰਹੇ ਨੇ ਕਿਸਾਨਾਂ ਨੂੰ, ਕੌਣ ਬੋਲਦਾ ਉੱਥੇ?
ਮਾਨ ਸਰਕਾਰ ਨੇ ਕਿਸਾਨ, ਮਾਨ ਸਰਕਾਰ ਕਹਿੰਦੀ ਅਸੀਂ ਉਹ ਕਿਸਾਨਾਂ ਨਾਲ ਖੜੇ ਆ, ਹੋਰ ਕੋਈ ਨਹੀਂ ਖੜਿਆ।
ਉਹ ਮਾਨ ਸਰਕਾਰ ਖੜੀ ਆ, ਮਾਨ ਸਰਕਾਰ ਨੂੰ ਮੋਦੀ ਨਹੀਂ ਕੋਈ ਦਿੰਦਾ। ਮਾਨ ਸਰਕਾਰ ਵਿਚਾਰਾ ਕਿ ਪੰਜਾਬ ਚੋਂ ਇਕੱਲੇ ਕੋਈ ਕਰ ਦਊਗਾ ਇਹ? ਇਹ ਆਪਣਾ ਲੋਨ ਲੂਨ ਲੈ ਲੂਗੇ, ਆਪਣਾ ਕਾਰੋਬਾਰ ਚਲਾ ਰਿਹਾ। ਇਹਨੂੰ ਜਿਹੜੇ ਪੈਸਾ ਪੰਜਾਬ ਦਾ ਬਣਦਾ ਫੰਡ ਰੂਮ ਨਹੀਂ ਪੂਰਾ ਵੀ ਨਹੀਂ ਮਿਲਦਾ ਇਹਨੂੰ, ਉਹ ਇਹ ਕੀ ਕਰੂਗਾ ਇਕੱਲਾ ਇਮਾਨਦਾਰ? ਸਭ ਕਰਪਟ ਨੇ।
ਇਹਨੂੰ ਮਿਲਦਾ ਨਹੀਂ ਪੂਰਾ ਪੈਸਾ। ਬੰਦਾ ਇਮਾਨਦਾਰ ਹੈਗਾ, ਆਪਾਂ ਮੰਨਦੇ ਹਾਂ, ਤਾਂ ਹੀ ਤਾਂ ਇਹਨੇ ਇੰਨੀਆਂ ਵੋਟਾਂ ਪੈ ਗਈਆਂ। ਪਰ ਜੇ ਸੈਂਟਰ ਦਾ ਪੈਸਾ ਪੂਰਾ ਮਿਲੂ ਤਾਂ ਹੀ ਇਹ ਪੰਜਾਬ ਦਾ ਕੁਝ ਕਰੂਗਾ ਇਹ।
ਹੁਣ ਵਿਰੋਧੀ ਇੱਥੇ ਵੀ ਇਲਜ਼ਾਮ ਲਾਉਣ ਲੱਗ ਗਏ, ਕਹਿੰਦੇ ਦਿੱਲੀ ਕੇਜਰੀਵਾਲ ਫੜਿਆ ਗਿਆ ਸ਼ਰਾਬ ਘੁਟਾਲੇ 'ਚ, ਹੁਣ ਇਹਦੀ ਵਾਰੀ ਹੈ।
ਮੈਂ ਤਾਂ ਕਿਸੇ ਨੂੰ ਫੜ ਲਵੇ ਮੋਦੀ, ਆਪਾਂ ਨੂੰ ਫੜ ਕੇ ਅੰਦਰ ਕਰ ਦੇਵੇ ਵੀ ਤੁਸੀਂ ਆਹ ਕੁਛ ਕਰਦੇ ਹੋ। ਕੇਜਰੀਵਾਲ ਦਾ ਕੀ ਕਸੂਰ ਆ ਉਹਦੇ 'ਚ? ਕੇਜਰੀਵਾਲ ਸ਼ਰਾਬ ਬਣਾ ਕੇ ਵੇਚਦਾ। ਕੇਜਰੀਵਾਲ ਸੱਚਾ ਬੰਦਾ ਨਾ, ਜੋ ਕੇਜਰੀਵਾਲ ਤੋਂ ਡਰਦਾ ਉਹ ਵੀ ਇਹ ਮੇਰਾ ਅੱਗਾ ਇਹ ਲਊਗਾ, ਉਹ ਨਹੀਂ ਕੋਈ ਲੈਂਦਾ।
ਮਤਲਬ ਤੁਹਾਨੂੰ ਲੱਗਦਾ ਵੀ ਵੋਟਾਂ ਤੋਂ ਪਹਿਲਾਂ ਆ ਨਹੀਂ ਸਕਦਾ ਕੇਜਰੀਵਾਲ ਬਾਹਰ?
ਕਿਵੇਂ ਛੱਡਦੇ ਨਹੀਂ ਉਹ, ਆਊਗਾ ਕਿਵੇਂ ਉਹ?
ਜ਼ਮਾਨਤ ਲੱਗਦਾ ਹੋ ਜੂਗੀ?
ਉਹ ਜ਼ਮਾਨਤ ਕਿੱਥੇ, ਉਹਦਾ ਰਜਾਈ ਰੱਦ ਕਰ ਦਿੰਦਾ ਇਹਦੇ ਉਹ ਉਹ ਜੱਜ ਉਸੇ ਦੇ ਨੇ। ਹੁਣ ਕੇਜਰੀਵਾਲ ਕੋ ਵਿਚਾਰੇ ਕੋਈ ਦੇਖਿਆ, ਕਹਿੰਦਾ ਮੁੱਖ ਮੰਤਰੀ ਪੰਜਾਬ ਦਾ ਕਿ ਦਿੱਲੀ ਦਾ ਕੋਈ ਵੀ ਉਹਨੂੰ ਅੰਦਰ ਕਰ ਦੋ। ਅਮਰੀਕਾ ਨੇ ਵੀ ਕਹਿਤਾ ਵੀ ਇਹ ਬੇ ਬੇਕਾਨੂੰਨ ਹੈ, ਵੀ ਬਿਨਾਂ ਕਾਨੂੰਨ ਤੋਂ ਫੜਿਆ ਇਹ। ਆ ਆਪਣੇ ਆਪਣੀ ਆਪਣੀ ਕਮੇਟੀ ਵੀ ਆਹ ਕਹਿੰਦੇ ਨੇ, supreme court supreme court ਵੀ ਕਹਿੰਦੀ ਆ ਵੀ ਇਹਦਾ ਕੀ ਕਸੂਰ ਹੈ।
U N O supreme court. ਅੱਛਾ,
ਹੁਣ ਉਹ ਛੱਡਦੇ ਨਹੀਂ। ਕੋਈ ਅਮਰੀਕਾ ਨੂੰ ਕਹਿੰਦਾ ਕਹਿੰਦਾ ਤੁਹਾਨੂੰ ਸਾਡੇ ਦੇਸ਼ ਬਾਰੇ ਕੀ ਪਤਾ ਹੈ? ਸਾਨੂੰ ਸਾਡੇ ਸਾਡੇ ਦੇਸ਼ ਸਾਨੂੰ ਪਤਾ ਹੈ ਵੀ ਅਸੀਂ ਕੀ ਕਰਨਾ।
ਇਹ Sukhbirbadal ਕਹਿ ਰਹੇ ਨੇ ਵੀ ਹੁਣ ਭਗਵੰਤ ਮਾਨ ਵੀ ਅੰਦਰ ਜਾਊਗਾ।
ਉਹ ਇਹ ਤਾਂ ਭੇਜੂਗਾ ਹੀ, ਉਹਦਾ ਕਹਿਣਾ ਹੀ ਆ ਉਹ ਸੁਖਬੀਰ ਮਾਨ ਦਾ ਵੀ ਉਧਰ ਧਿਆਨ ਹੈ ਮੋਦੀ ਕੰਨੀ।
ਨਾ ਨਾ, ਉਹ ਕਹਿੰਦੇ ਵੀ ਪੰਥ ਨਾਲ ਆ ਮੈਂ ਤਾਂ।
ਪੰਥ ਨਾਲ ਕਿਹੜਾ? ਪੰਥ ਨਾਲ ਪੰਥ ਨੂੰ ਕੌਣ ਪੁੱਛਦਾ? ਇਹ ਤਾਂ ਕੋਈ ਗੱਲਾਂ ਨੇ ਪੰਥ ਵਾਲੀਆਂ ਦੇ, ਬਹਾਨੇ ਖਾਣ ਦੇ ਕਰੇ ਬਨੇ। ਪੰਥ ਨੂੰ ਕੌਣ ਪੁੱਛਦਾ ਉੱਥੇ?
ਨਹੀਂ, ਜਿਵੇਂ ਮਤਲਬ ਇਹਨਾਂ ਨੇ ਪੰਜਾਬ ਬਚਾਓ ਯਾਤਰਾ ਵੀ ਸ਼ੁਰੂ ਕਰੀ ਹੋਈ ਆ, ਕੁਝ ਬਣੂਗਾ akalidal ਦਾ?
ਇਹ ਬਣੂਗਾ ਤਾਂ ਪੈਣਾ ਨਹੀਂ ਚਾਚਾ। ਪ੍ਰਧਾਨ ਮੁੱਖ ਮੰਤਰੀ ਇਹ ਦਸ ਸਾਲ ਜਾ ਕੇ ਨੇ ਕਰਿਆ ਕੁਛ? ਹੁਣ ਹੁਣ ਤਾਂ ਲੋਕਾਂ ਇਹਨੂੰ ਮਾਨ ਨੂੰ ਦਬਲਦਾ ਵਿਚਾਰੇ ਨੂੰ ਕਿ ਇਹਨੂੰ ਗੱਡਾਂ ਪਰ ਮੈਂ ਹਾਂ। ਅੱਛਾ, ਇਹਦੇ ਬਣੂਗਾ ਕਿ ਇਹਦਾ ਵਿਚਾਰਾ ਕੁਛ ਨਹੀਂ ਬਣਦਾ। ਜ਼ੋਰ ਲਾ ਲਵੇ, ਜੇ ਇੱਕ ਵੀ ਸੀਟ ਮਿਲ ਜੇ ਉਹਨੂੰ, ਐਤਕੀ ਦੇਖ ਲਿਓ ਪੰਜਾਬ 'ਚ।
ਤੇਰਾਂ 'ਚ ਕੋਈ ਵੀ ਨਹੀਂ
ਨਹੀਂ ਮਿਲਦੀ। ਇਹ ਕੀ ਕਿਹੜਾ ਕੱਧੀ ਲੈ ਜਾਵੇ ਕਿਤੇ, ਮਾੜੇ ਮੋਟਾ ਜ਼ੋਰ ਹੋਵੇ ਜੇ ਬਠਿੰਡਾ ਬਠੁੰਡਾ ਪਰਨੀਤ ਕੌਰ ਇਹਦੇ ਘਰ ਵਾਲੀ ਜਾਂਦੀ ਹੈ।
ਬਠਿੰਡਾ 'ਚ ਵੀ ਕਹਿੰਦੇ ਗੁਰਮੀਤ ਖੁੱਡੀਆਂ ਤੇ ਇਹਦਾ ਮੁਕਾਬਲਾ ਹੈ।
ਉਹ ਮੁਕਾਬਲਾ ਕੁਛ ਨਹੀਂ ਵੀਰੇ ਇਹਨਾਂ ਨਾਲ ਤਾਂ ਹੈਗਾ, ਇੱਕ ਅੱਧੀ ਸੀਟ ਮਿਲੂ, ਤੇਰਾਂ 'ਚ ਕੋਈ ਨਹੀਂ ਮਿਲਦੀ ਇਹਨੂੰ। ਤੇਰੇ ਕੋਈ ਮੇਰੀ ਗੱਲ ਯਾਦ ਰੱਖ ਲਈ ਤੂੰ।
ਹੁਣ ਮਤਲਬ ਚੋਣ ਜਾਬਤਾ ਲੱਗਿਆ ਹੋਇਆ ਹੈ, ਕਿਸਾਨਾਂ ਦਾ ਮਸਲਾ ਅੱਜ ਮੰਨ ਲਓ ਕੋਈ ਵੀ ਸਰਕਾਰ ਬਣ ਜਾਂਦੀ ਹੈ ਹੁਣ ਚੌਵੀ 'ਚ ਅੱਗੇ ਹੱਲ ਹੋ ਜਾਊਗਾ, ਉਮੀਦ ਲੱਗਦੀ ਹੈ ਤੁਹਾਨੂੰ?
ਸਾਨੂੰ ਤਾਂ ਉਮੀਦ ਹੈਗੀ ਤਾਂ, ਫਿਰ ਸਾਨੂੰ ਕਰਦਾ ਕੋਈ ਨਹੀਂ। ਹੁਣ ਰਾਹੁਲ ਕਹਿ ਰਿਹਾ ਮੈਂ ਸਵਾਮੀਨਾਥਨ ਰੋਡ ਲਾਗੂ ਕਰੂੰਗਾ, ਮੈਂ ਮੈਂ ਐਮ ਐਸ ਪੀ ਲਾਗੂ ਕਰੂੰਗਾ। ਹੁਣ ਜੇ ਬਣੂਗਾ, ਜੇ ਖਬਰਾਂ ਕਰੂ ਕਿ ਨਹੀਂ, ਸਾਨੂੰ ਕੀ ਪਤਾ। ਸਾਡੇ ਕੋਲ ਲਿਖਤੀ ਰੂਪ ਹੈ ਕੋਈ ਉਹਦੇ ਕੋਲ?
ਅੱਛਾ,
ਸਾਡੇ ਕੋਲ ਲਿਖਤੀ ਰੂਪ ਤਾਂ ਦਿੰਦਾ ਨਹੀਂ ਕੋਈ ਪੜ੍ਹ ਕੇ। ਇਹ ਕੌਣ ਕਰਦਾ?
ਉੱਪਰ ਮਤਲਬ ਤੁਸੀਂ ਮੰਨਦੇ ਹੋ ਵੀ ਜਿਵੇਂ ਰਾਹੁਲ ਗਾਂਧੀ ਕਹਿ ਰਹੇ ਨੇ ਬਦਲਾਅ ਹੋਣਾ ਚਾਹੀਦਾ ਨਰਿੰਦਰ ਮੋਦੀ ਦਾ, ਕਿ ਠੀਕ ਹੈ ਨਰਿੰਦਰ ਮੋਦੀ?
ਨਾ, ਬਦਲਾਅ ਹੋਣਾ ਚਾਹੀਦਾ, ਬਦਲ ਵਧੀਆ ਬੰਦਾ ਆਵੇ ਕੋਈ
ਵਧੀਆ। ਤਾਂ ਫਿਰ ਗੱਠ ਜੋੜ ਹੀ ਹੈ ਜੀ ਇਹਨਾਂ ਦਾ।
ਗੱਠ ਜੋੜਦਾ ਫਿਰ ਦੇਖੋ ਕੌਣ ਬਣਦਾ, ਫਿਰ ਕੀ ਪਤਾ ਕੌਣ ਬਣੂਗਾ। ਪਹਿਲਾਂ ਵਿੱਚ ਮਨਮੋਹਨ ਵਧੀਆ ਹੀ ਸੀ, ਉਹਨੇ ਸੋਨੀਆ ਨਹੀਂ ਕਰ ਦਿੱਤਾ ਕੁਛ ਉਹਨੂੰ। ਬੰਦਾ ਵਧੀਆ ਸੀ ਮਨਮੋਹਨ, ਉਹਨੂੰ ਸੋਨੀਆ ਨਹੀਂ ਕਰਨ ਦਿੱਤਾ, ਬੰਨੀ ਵੀ ਕੁੱਤੀ ਦੀ ਵਿਚਾਰੀ ਉਹ।
ਜਿਵੇਂ ਮੰਨ ਲਓ ਤੁਸੀਂ ਸਾਰਿਆਂ ਨੂੰ ਜਾਣਦੇ ਹੋ, ਜਿਵੇਂ ਇਹਨਾਂ ਦੇ ਗੱਠਜੋੜ 'ਚ ਨੇ ਮਮਤਾ ਬੈਨਰ ਹੈ ਨਾ, ਬੈਨਰਜੀ, ਰਾਹੁਲ ਗਾਂਧੀ ਹੈ, ਉਧਰ ਕੇਜਰੀਵਾਲ, ਇਹਨਾਂ ਦਾ ਗੱਠਜੋੜ ਸਭ ਦਾ। ਤੁਸੀਂ ਕਿਹੜਾ ਮੰਨਦੇ ਵੀ ਵੱਡਾ ਚਿਹਰਾ ਹੈ ਵੀ ਪ੍ਰਧਾਨ ਮੰਤਰੀ ਵਾਲੇ ਠੀਕ ਰਹੂਗਾ?
ਮੇਰੀ ਪੱਛਮੀ ਬੰਗਾਲ ਵਾਲੀ ਹੈ।
ਹਾਂਜੀ ਹਾਂਜੀ।
ਉਹ ਤਾਂ ਫਿਰ ਇਹਦਾ ਵਿਰੋਧੀ ਆ ਮੋਦੀ ਦੇ।
ਉਹੀ ਤਾਂ ਮੈਂ ਕਹਿ ਰਿਹਾ ਵੀ ਜਿਹੜੇ ਵਿਰੋਧੀ 'ਚ ਨੇ ਉਹ ਗੱਠਜੋੜ ਬਣਾਇਆ ਨਾ ਇਹਨਾਂ ਨੇ ਵੀ ਨਰਿੰਦਰ ਮੋਦੀ ਦੇ ਖਿਲਾਫ ਗੱਠਜੋੜ ਬਣਾਇਆ, ਪਰ ਇਹ 'ਚੋਂ ਕੁਰਸੀ ਦਾ ਨਹੀਂ ਸੈੱਟ ਹੋਇਆ ਜੇ। ਪ੍ਰਧਾਨ ਮੰਤਰੀ ਕਿਹੜੇ ਚਾਹੁੰਦੇ ਹੋ ਤੁਸੀਂ ਇਹਦੇ ਵਿੱਚੋਂ?
ਰਾਜ ਹੈ ਇਹਦਾ, ਇਹਦਾ ਰਾਜ ਤੇ ਇਹਦੇ ਕਰੂ ਤਾਂ ਰਾਜ ਇਹੀ ਤੇਰੇ ਕੋਲੇ, ਇਹੀ ਜਿੱਤੂਗਾ ਮੋਦੀ, ਉਹ ਕਿਸੇ ਲੋੜ ਜਿੱਤੇ ਇਹ।
ਹਾਂ, Punjab 'ਚ ਨਹੀਂ ਇਹਨੂੰ ਮਿਲਦੀ ਸੀਟ ਕੋਈ, ਜੇ ਕਿਹੜਾ ਕੱਦੀ ਮਿਲ ਜੇ।
ਪੰਜਾਬ 'ਚ ਕੁਛ ਬਣੂ bjp? ਉਹ ਕਹਿੰਦੇ ਸੁਨੀਲ ਜਾਖੜ ਕਹਿੰਦੇ ਤੇਰਾਂ ਲਵਾਂਗੇ ਅਸੀਂ।
ਹਾਂ ਭਾਈ ਸਾਹਿਬ, ਜੇ ਵੀਹ ਲੈ ਲਵੇ, ਹਾਂ ਤੇਰਾਂ ਕਿੱਥੋਂ ਆਉਣੀ ਆ? ਹਾਂ, ਇਹ ਤਾਂ ਕਿਹੜੇ ਕਹਿੰਦੇ ਸਾਰੀਆਂ ਪਾਰਟੀਆਂ ਕਹਿੰਦੀਆਂ ਨੇ। ਮੋਦੀ ਚਾਰ ਸੌ ਕਹਿੰਦਾ ਮੈਂ ਚਾਰ ਸੌ ਸੀਟ ਲਊਂਗਾ, ਕਿੱਥੋਂ ਆਉਣੀ ਆ ਚਾਰ ਸੌ ਸੀਟਾਂ?
ਆ ਜਾਣਗੀਆਂ।
ਬਾਹਰਲੇ ਸੂਬਿਆਂ 'ਚ ਜਿੱਤੂਗਾ ਇਹ, ਪੂਰੇ punjab ਵਿੱਚ ਨਹੀਂ ਜਿੱਤਦਾ ਹੈ।
ਕਹਿੰਦੇ ਉੱਥੇ ਵੀ ਵਿਰੋਧ ਹੋ ਰਿਹਾ।
ਵਿਰੋਧ ਤਾਂ ਹੋ ਰਿਹਾ, ਫਿਰ ਤਾਂ ਵਧੀਆ ਬਣੂਗਾ। ਵੀ ਜੇ ਵਿਰੋਧ ਹੋਇਆ ਫਿਰ ਤਾਂ ਨਿਕਲ ਜੂ ਪਰਾਂ, ਜੇ ਵਿਰੋਧ ਹੋ ਜੇ ਫਿਰ ਤਾਂ ਮੰਨੀ ਗੱਲ ਹੈ। ਮਮਤਾ ਬੈਨਰਜੀ ਕਰਦੀ ਆ ਵਿਰੋਧ, ਇਹਦਾ ਕੌਣ ਕਰਦਾ ਹੋਰ?
ਤੁਹਾਡੇ ਇੱਧਰੋਂ ਲੀਡਰ ਕਿਹੜਾ ਠੀਕ ਹੈ ਵੋਟਾਂ 'ਚ ਖੜੇ ਨੇ ਜਿਹੜੇ? ਡਾਕਟਰ ਧਰਮਵੀਰ ਗਾਂਧੀ, ਪਰਨੀਤ ਕੌਰ।
ਹੁਣ ਤਾਂ ਸਾਰੇ ਠੀਕ ਬਣੇ ਹੋਏ ਨੇ, ਜਾਂ ਜਿੱਤ ਜਾਣਗੇ ਫਿਰ ਕੋਈ ਨਹੀਂ ਠੀਕ ਰਹਿੰਦਾ ਉਹਨਾਂ 'ਚ। ਹਾਂ,
ਆ ਜਿਹੜੇ ਤੁਹਾਡੇ ਡਾਕਟਰ ਧਰਮਵੀਰ ਗਾਂਧੀ ਨੂੰ ਲਿਆਉਂਦੇ ਸੀ ਨਾ ਪਹਿਲਾਂ, ਇਹ ਇਹ ਕਹਿ ਰਹੇ ਨੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ ਪੰਜਾਬ ਦੇ ਵਿੱਚ, ਵੀ ਨੌਜਵਾਨ ਤਾਂ ਬਚਣਗੇ ਚਿੱਟੇ ਤੋਂ, ਮੰਨਦੇ ਹੋ?
ਉਹਦਾ ਡਾਕਟਰ ਆ ਵਿਚਾਰਾ, ਉਹਨੂੰ ਪਤਾ ਵੀ ਇਹ ਕੋਈ ਨਾ ਲੜਾਈ ਕਰਾਉਂਦੀ ਆ ਪੋਸਤ, ਨਹੀਂ ਤਾਂ ਨਾ ਕੋਈ ਮਾੜਾ ਕੰਮ ਕਰਾਉਂਦੀ ਆ, ਵੀ ਇਹ ਤਾਂ ਕੰਮੇ ਕਰਾਉਂਦੀ ਹੈ। ਬੰਦੇ ਸਿਹਤ ਜੇ ਠੀਕ ਲਿਮਟ 'ਚ ਖਾਊਗਾ, ਸਿਹਤ ਵੀ ਠੀਕ ਰਹੂਗੀ। ਜਿਹੜੇ ਸ਼ਰਾਬਾਂ ਨੇ ਭੈਣ ਚੋਦ ਦੂਏ ਸਮੈਕਾਂ ਨੇ, ਇਹ ਤਾਂ ਜ਼ਿੰਦਗੀ ਗਾਲਣ ਵਾਲੇ ਨਸ਼ੇ ਨੇ, ਜ਼ਿੰਦਗੀ ਗਾਲਣ ਵਾਲੇ ਨਸ਼ੇ ਨੇ, ਉਹ ਤਾਂ ਕੋਈ ਨਸ਼ੇ ਨੇ।
ਆ ਕਿਉਂ ਨਹੀਂ ਰਹੇ ਖੇਤੀ ਮਤਲਬ ਸਰਕਾਰ
ਖੇਤੀ ਕਰ ਦੇਵੇ ਚੰਗੇ, ਥੋੜ੍ਹੀ ਘਣੀ ਪੈਦਾਵਾਰ ਕਰਕੇ ਦੇਖ ਲਵੇ ਸਾਲ ਦੋ ਸਾਲ ਵੀ ਭਾਈ ਕਿੰਨਾ ਕੁ ਕੰਮ ਠੀਕ ਚੱਲਦਾ ਕਿ ਨਹੀਂ ਚੱਲਦਾ।
ਮੰਨਦੇ ਵੀ ਜ਼ਰੂਰਤ ਵੀ ਹੈ, ਜਿਵੇਂ ਪਾਣੀ ਥੱਲੇ ਜਾ ਰਿਹਾ।
ਜ਼ਰੂਰਤ ਤਾਂ ਪੂਰੀ ਹੈ ਇਹਦੀ, ਹਰੇਕ ਬੰਦੇ ਨੂੰ ਹੈ। ਜ਼ਰੂਰੀ ਹੈ ਕਿ ਮਾੜੀ ਚੀਜ਼ ਆ ਕੋਈ? ਜ਼ਰੂਰਤ ਤਾਂ ਵਧੀਆ ਜੀ, ਕੰਮੇ ਕਰਾਉਂਦੀ ਆ ਵੀਰੇ ਕੰਮ, ਹੋਰ ਕੋਈ ਲੜਾਈ ਨਹੀਂ ਕਰਾਉਂਦੀ ਕੋਈ ਇਹ। ਤੁਸੀਂ ਮੈਨੂੰ ਆਮਲੀ ਬੰਦਾ ਕੋਈ ਲੜਿਆ ਵਾ ਦਿਖਾ ਦਿਓ ਕਿਸੇ ਨਾਲ, ਕੋਈ ਉਹੀ ਮਾੜਾ ਮੋਟਾ ਹੋ ਜੇ ਉਨੀ ਇੱਕੀ ਗੱਲ ਵੱਖਰੀ ਹੈ, ਨਹੀਂ ਅਮਲੀ ਬੰਦਾ ਸਿੱਧੀ ਲੜਦਾ ਨਹੀਂ।
ਜਿਵੇਂ ਮਤਲਬ ਪੁਰਾਣੇ ਬਜ਼ੁਰਗ ਕਹਿੰਦੇ ਨੇ ਵੀ ਉਹ ਖਾਂਦੇ ਸੀਗੇ, ਵੀ ਖੇਤਾਂ 'ਚ ਕੰਮ ਕਰਦੇ ਸੀ ਸਾਰਾ ਸਾਰਾ ਦਿਨ, ਗੱਲ ਸਹੀ ਹੈ ਇਹ?
ਦੇ ਖੇਤਾਂ 'ਚ ਹੋਰ ਹੈਂ ਸਹੀ ਤੇ ਹੋਰ ਹੁਣ ਕੀ ਗਲਤ ਹੈ?
ਸਹੀ ਗੱਲ ਹੈ,
ਸਾਰੀ ਦਿਹਾੜੀ ਉਹ ਕਣਕ ਵੱਢਦੇ, ਮਹੀਨਾ ਮਹੀਨਾ ਕਣਕ ਵੱਢੀ ਜਾਂਦੇ ਤੇ ਫਿਰ ਮਹੀਨਾ ਮਹੀਨਾ ਕੱਢੀ ਜਾਂਦੇ ਤੇ ਸਾਰਾ ਹੱਥੀਓਂ ਕੰਮ ਤੇ ਹੁੰਦਾ, ਮਸ਼ੀਨਰੀ ਕੰਮ ਹੈ।
ਕੰਮ ਹੀ ਨਹੀਂ ਕਰਦੇ ਨੌਜਵਾਨ।
ਹੁਣ ਕੰਮ ਕੌਣ ਕਰਦਾ, ਕੰਮ ਕੌਣ ਕਰੂ ਹੁਣ?
ਲੰਬੀ ਉਮਰ ਦਾ ਰਾਜ ਵੀ ਆਹੀ ਸੀ।
ਲੰਬੀ ਉਮਰ ਦਾ ਰਾਜ ਤਾਂ ਖੇਤੀ ਕਰਨ ਵਾਲੇ ਰਾਜ ਹੈ, ਜਿਹੜਾ ਬੰਦਾ ਕੰਮ ਕਰੂ ਉਹਦੀ ਲੰਬੀ ਉਮਰੇ ਪਾਊਗਾ ਉਹ।
ਪਹਿਲਾਂ ਖੁਰਾਕ ਵੀ ਆ ਗਈ ਸੀ ਨਾ।
ਖੁਰਾਕ ਵੀ ਵਧੀਆ ਸੀ, ਚਲ ਖੁਰਾਕ ਤਾਂ ਹੁਣ ਵੀ ਕਿਤੇ ਨਹੀਂ ਗਈਆਂ, ਜੋ ਡੰਗਰ ਰੱਖ ਲਿਆ ਖੁਰਾਕ ਹੀ ਘਰ ਦੀ ਉਹ ਹੈ, ਜੇ ਕੋਈ ਰੱਖੂਗਾ। ਉਹ ਰੱਖਣਾ ਨਹੀਂ ਬਣਦਾ ਕੋਈ, ਡੰਗਰ ਵੇਚ ਰਹੇ ਆ ਸਾਰੇ ਹੀ। ਖੁਰਾਕ ਤਾਂ ਆਪਣੇ ਹੱਥ ਹੈ, ਖੁਰਾਕ ਤੋਂ ਆਉਂਦੀ ਨਹੀਂ ਹੈਗੀ ਆਪਾਂ ਕਹਿੰਦੇ ਕਿੱਥੋਂ ਲਿਆਵਾਂਗੇ, ਖੁਰਾਕ ਤਾਂ ਆਪਣੇ ਹੱਥਾਂ 'ਚ ਤਿਆਰ ਕਰਨੀ।
ਧੰਨਵਾਦ ਜੀ। ਬਾਬਾ ਜੀ ਕੀ ਨਾਮ ਹੈ ਜੀ?
ਕੰਮ ਹੈ ਨਹੀਂ, ਸਿੰਦਰਪਾਲ ਸਿੰਘ ਆ ਮੈਂ।
ਨਾਮ ਦੱਸੋ ਜੀ। ਠੀਕ ਹੈ ਜੀ, ਤੁਸੀਂ ਸਾਰੀਆਂ ਪਾਰਟੀਆਂ ਦੇਖ ਲਈਆਂ, ਕੋਈ ਪਸੰਦ ਆਇਆ ਹੁਣ ਤੱਕ?
ਪਸੰਦ ਤਾਂ ਕੋਈ ਵੀ ਨਹੀਂ ਹੈਗਾ, ਤਾਂ ਇੱਕੋ ਹੋ ਜਾਂਦੇ ਨੇ, ਇੱਕ ਦੂਜੇ ਨਾਲ ਰਲੇ ਮਿਲੇ ਹੀ ਨੇ ਸਭ।
ਮਤਲਬ ਲੋ- ਜਿ- ਜਿਵੇਂ ਪਾਰਟੀ ਬਦਲ ਰਹੇ ਹੋ ਤਾਂ ਕਹਿ ਰਹੇ ਹੋ?
ਉਹ ਤਾਂ ਬੰਦੇ ਉਹਨਾਂ ਦੀ ਪਾਰਟੀ ਕਹਦੇ, ਲੋਕਾਂ ਦੀਆਂ ਪਾਰਟੀਆਂ ਬਣਾਈ ਜਾਂਦੇ ਨੇ, ਆਪ ਉਧਰ ਹੋਇਆ ਉਧਰ ਹੋ ਜਾਂਦਾ, ਬਸ ਐਂ ਸਾਰੇ ਇਕੱਠੇ ਹੋ ਜਾਂਦੇ ਨੇ ਉਹ।
ਅੱਛਾ।
ਹਾਂ,
ਫਿਰ ਮਤਲਬ ਸਾਰਿਆਂ ਨਾਲ ਨਾਰਾਜ਼ਗੀ ਹੈ ਤੇ ਜ- ਜਦੋਂ ਆਉਣਗੇ ਤੁਸੀਂ ਸਵਾਲ ਪੁੱਛਦੇ ਹੋ ਉਹਨਾਂ ਨੂੰ ਫਿਰ?
ਕਿਸਾਨਾਂ ਨੂੰ ਕੋਈ ਦੰਦਾ ਕੁਛ?
ਆਹੋ।
ਕੋਈ ਸੁਣਦਾ ਕਿਸੇ ਦੀ ਕਿਸਾਨ ਦੀ? ਆ ਲਾਲਾ ਵੀ ਉੱਥੇ ਕਿਵੇਂ ਡਾਂਗਾ ਮਾਰਦੇ ਨੇ, ਫਿਰ ਸੜਕਾਂ ਪਹਿਲਾਂ ਹੀ ਬੰਦ ਕਰਤੀਆਂ।
ਉਹਨਾਂ ਹੁਣ ਉਹਨਾਂ ਦੀ ਵੋਟਾਂ ਲੈਣ ਆਉਣਾ ਇਹਨਾਂ ਕਿਸਾਨਾਂ ਤੋਂ ਹੀ।
ਆਹੋ, ਫਿਰ ਉਹੀ ਵੋਟਾਂ ਮੰਗਦੇ ਨੇ, ਉਹੀ ਕੁੱਟਦੇ ਨੇ ਉੱਥੇ।
ਉਹ ਕਿਸਾਨ ਵੀ ਭਜਾ ਰਹੇ ਨੇ ਕਹਿੰਦੇ ਪਿੰਡਾਂ ਚੋਂ।
ਪਿੰਡਾਂ 'ਚੋਂ ਭਜਾਉਣਗੇ ਕਿਸਾਨ ਕਿ ਇੱਕ ਕਿਸਾਨ ਦਸ ਭਜਾਉਣੇ ਵਾਲੇ ਉਹਨਾਂ ਨੇ ਦੋ ਚਾਰ ਉਹਨਾਂ ਨਾਲ ਰਲ ਜਾਣਗੇ, ਉਹ ਵੀ ਬਾੜਨੇ ਵਾਲੇ ਵੀ ਪ- ਕਿਸਾਨ ਵਿੱਚੇ ਹੀ ਨੇ। ਹਾਂ, ਇਹਨਾਂ ਨੂੰ ਤਾਂ ਪਾੜ ਲੈਂਦੇ ਨੇ ਉਹ, ਪਾੜ ਕੇ ਆਪਦਾ ਉਹ ਕਰਨਗੇ।
ਮਤਲਬ ਜਿਵੇਂ ਪਹਿਲਾਂ ਰਾਜੇਵਾਲ ਹੋਣੀ ਸੀ ਕਿ ਜੇ ਉਹ ਇਕੱਠੇ ਹੋ ਜਾਣ ਫਿਰ ਗੱਲ ਬਣ ਜੂਗੀ।
ਇਹਨਾਂ ਦਾ ਵੀ ਕੋਈ ਪਤਾ ਨਹੀਂ ਲੱਗਦਾ ਹੈਗਾ ਵੀ ਕੋਈ ਵਿੱਚੋਂ ਕ- ਕਮਾਈ ਕਰਨ ਵਾਲੇ ਵੀ ਹੋ ਜਾਂਦੇ ਨੇ ਇਹਨਾਂ 'ਚ ਵੀ। ਹਾਂ, ਕਿਸਾਨਾਂ 'ਚ ਵੀ ਇਹੀ ਕੁਝ ਹੋ ਜਾਂਦਾ ਨਾ, ਜਿਹਨੂੰ ਪੈਸਾ ਮਿਲ ਜਾਂਦਾ ਉਹ ਚੁੱਪ ਕਰ ਜਾਂਦਾ ਬਸ।
ਫਿਰ ਤਾਂ ਕੋਈ ਮਤਲਬ ਸੰਘਰਸ਼ ਵਾਲੀ ਗੱਲ ਰਹੀ ਨਹੀਂ।
ਨਾ ਨਾ, ਵੈਸੇ ਸਭ ਦੂਏ ਲੁੱਟਿਆ ਕੰਮ।
ਤੁਹਾਡੇ ਇੱਥੇ ਜਿਹੜੇ ਚਾਰ ਨੇ, ਇਹਨਾਂ ਚੋਂ ਕਿਹੜਾ ਠੀਕ ਲੱਗਿਆ ਕਿ ਉਮੀਦਵਾਰਾਂ ਚੋਂ?
ਧਰਮਵੀਰ ਗਾਂਧੀ ਸੰਤਾ ਠੀਕ ਲੱਗਿਆ, ਪਹਿਲਾਂ ਉਹ ਰਿਹਾ।
ਬਣੂਗਾ ਕੁਛ ਉਹਨਾਂ ਦਾ?
ਬਣਨਾ ਨਾ ਬਣਨਾ ਤਾਂ ਲੋਕਾਂ ਦੇ ਹੱਥ ਆ।
ਫਿਰ ਐਂ ਦੱਸ ਦਿਓ ਵੀ ਤੇਰਾਂ ਸੀਟਾਂ ਪੰਜਾਬ ਚੋਂ ਕਿਹੜਾ ਲੈ ਜਾਊਗਾ?
ਕੀ ਪਤਾ ਹੁਣ, ਕੋਈ ਪ- ਛੇ ਕਹਿ ਰਹੇ ਨੇ ਕਾਂਗਰਸ ਦੀਆਂ, ਪੰਜ ਇਹਨਾਂ ਦੀਆਂ, ਦੋ ਉਹਦੀਆਂ ਅਕਾਲੀ ਵਿਹਲੇ ਦੱਸਦੇ ਨੇ। ਅਕਾਲੀਆਂ ਦੀ ਕੋਈ ਵੀ ਨਹੀਂ ਦੱਸੇ ਸਰਵੇ ਵਾਲੇ, ਹੋਰ ਕਹਿ ਰਹੇ ਤੇ ਇੱਕ ਦਿਨ।
ਸੁਖਬੀਰ ਤਾਂ ਕਹਿੰਦਾ ਤੇਰਾਂ ਲੈਣੀਆਂ ਨੇ ਪੂਰੀਆਂ, ਪੰਥ ਨੂੰ ਜਿਤਾ ਦਿਓ।
ਤੇਰਾਂ ਕਰਕੇ ਬਹੁਤ ਹੋ ਜਾਣਗੀਆਂ।
ਉਹ ਕਹਿੰਦੇ ਪੰਥ ਨੂੰ, ਪੰਥ ਦੇ ਲੋਕ ਨੇ ਪੰਜਾਬ 'ਚ, ਪੰਥ ਨੂੰ ਵੋਟਾਂ ਪੈਣਗੀਆਂ।
ਨੇ
ਪ- ਪੰਜ ਪੰਜ ਕੋਨਾ ਮੁਕਾਬਲਾ ਹਰ ਸਿਮਰਨਜੀਤ ਮਾਨ
ਨੇ ਪੈਂਹਠ ਹੋ ਜਾਣਗੀਆਂ ਇਹਨਾਂ ਦੇ, ਪੈਂਹਠ ਸੀਟਾਂ ਜਿੱਤ ਜਾਣਗੇ ਪੰਜਾਬ ਚੋਂ।
ਉਹੀ ਹੈ ਵੀ ਇਹਨਾਂ ਨੇ ਪੈਂਹਠ ਬਣਾਤੀਆਂ।
ਹਾਂ, ਬਸ ਪੈਂਹਠ ਹੀ ਬਣ ਗਏ ਜਾਂ ਸਾਰੀ ਤੇਰਾਂ ਤੇਰਾਂ ਲੈਂਦੇ ਨੇ।
ਇਮਾਨਦਾਰੀ ਨਾਲ ਹੀ ਦੱਸ ਦੇਣਾ ਵੀ ਅਸੀਂ ਇੰਨੀਆਂ ਕੁ ਲਵਾਂਗੇ।
ਉਹ ਨਹੀਂ ਦੱਸਦੇ। ਅਗਲਾ ਕੌਣ ਕਹਿੰਦਾ ਹੁੰਦਾ ਵੀ ਮੈਂ ਹਾਰੂੰ ਪਹਿਲਾਂ, ਬਸ ਫਿਰ।
ਠੀਕ ਹੈ, ਧੰਨਵਾਦ ਅੰਕਲ ਜੀ। ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਸਾਂਝੀ ਕੀਤੀ ਹੈ। ਕੁਝ ਨ- ਨਾਰਾਜ਼ਗੀ ਵੀ ਹੈ ਸਰਕਾਰਾਂ ਤੋਂ, ਕਿਉਂਕਿ ਲੀਡਰ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਪਿੰਡਾਂ 'ਚ ਆ ਜਾਂਦੇ ਨੇ, ਬਾਅਦ ਵਿੱਚ ਕੋਈ ਵੀ ਮਸਲਾ ਲੋਕਾਂ ਦਾ ਹੱਲ ਨਹੀਂ ਕਰਦੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Patiala.